ਹਾਈ, ਮੈਂ ਹਾਂ ਹੈਪੀ ਢੀਂਡਸਾ ਤੇ 21 ਡੇਜ਼ ਟੂ ਹੈਪੀਨੈਸ ਦੀ ਇਸ ਰੀਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਉਹਨਾਂ ਬੰਦਿਆਂ ਦੇ ਬਾਰੇ ਜਿਨ੍ਹਾਂ ਬੰਦਿਆਂ ਨੂੰ ਹੋਰ ਔਰਤਾਂ ਡਿਸਕਸ ਕਰਨ ਦੀ ਆਦਤ ਹੈ, ਸਪੈਸ਼ਲੀ ਆਪਣੀਆਂ ਪਤਨੀਆਂ, ਵਾਈਫਸ, ਸਪਾਊਸਸ ਜਾਂ ਗਰਲਫ੍ਰੈਂਡਸ ਦੇ ਨਾਲ। ਜਿੱਥੇ ਤਾਂ ਵਰਡ ਹੈਗਾ ਪਤਨੀ, ਸਪਾਊਸ, ਵਾਈਫ, ਉੱਥੇ ਤਾਂ ਚਲੋ ਵਿਆਹ ਹੋ ਚੁੱਕਾ ਹੋਇਆ, we can't do much, we can just focus on how to make the changes in your behavior ਤਾਂ ਕਿ ਇਹ ਵਤੀਰਾ ਅੱਗੋਂ ਬੰਦ ਹੋਵੇ। ਤੇ ਜਿੱਥੇ ਇਹ ਸਿਰਫ ਬੁਆਏਫ੍ਰੈਂਡ ਹੈ, ਤਾਂ ਮੇਰਾ ਖਿਆਲ ਹੈ ਇਹ ਟਾਈਮ ਆ ਚੁੱਕਾ ਹੋਇਆ ਹੈ, ਉਸ ਬੁਆਏਫ੍ਰੈਂਡ ਨੂੰ ਸਤਿ ਸ਼੍ਰੀ ਅਕਾਲ ਕਰੋ ਤੇ ਪਾਸੇ ਹੋਵੋ। ਰੀਜ਼ਨ ਬੀਇੰਗ, ਜਿਹੜਾ ਬੰਦਾ ਅੱਜ ਤੁਹਾਡੇ ਨਾਲ ਹੋਰ ਔਰਤਾਂ ਡਿਸਕਸ ਕਰ ਰਿਹਾ ਹੈ, ਚਾਹੇ ਤੁਸੀਂ ਸਿਰਫ ਇਹੀ ਕਿਹਾ ਕਿ ਤੁਸੀਂ ਇੱਕ ਐਲੀਵੇਟਰ ਦੇ ਵਿੱਚ ਹੋ ਤਾਂ ਉਹਦੇ ਵਿੱਚ ਇੱਕ ਹੋਰ ਔਰਤ ਹੈ ਤੇ ਉਹਨੇ ਉਸੇ ਵੇਲੇ ਗੱਲ ਕਰਨੀ ਸ਼ੁਰੂ ਕਰ ਦਿੱਤੀ, ਸਪੈਸ਼ਲੀ ਪੰਜਾਬੀ ਦੇ ਵਿੱਚ, ਤਾਂ ਕਿ ਤੁਸੀਂ ਉਹਨੂੰ ਪੰਜਾਬੀ ਦੇ ਵਿੱਚ ਦੱਸੋ ਉਹ ਔਰਤ ਉੱਥੇ ਕਿੱਦਾਂ ਦੀ ਖੜੀ ਹੈ ਜਾਂ ਉਹਨੇ ਕੀ ਪਾਇਆ ਹੋਇਆ। ਹੋਇਆ ਹੋਇਆ ਤੁਹਾਡੇ ਨਾਲ? ਹੋਇਆ ਹੋਏਗਾ, ਬਹੁਤ ਵਾਰ ਹੋਇਆ ਹੋਏਗਾ। ਇਹ ਤਾਂ ਜਸਟ ਇੱਕ ਐਗਜ਼ਾਮਪਲ ਸੀ। ਕੈਬ ਦੇ ਵਿੱਚ, ਬੱਸ ਦੇ ਵਿੱਚ, ਕੰਮ ਤੇ ਜਿਹੜੇ ਇਹ ਬੰਦੇ ਆ ਜਿਨ੍ਹਾਂ ਨੂੰ ਹੋਰ ਔਰਤਾਂ ਡਿਸਕਸ ਕਰਨ ਦੀ ਆਦਤ ਹੁੰਦੀ ਹੈ, ਕਿਉਂ ਕਰਦੇ ਨੇ ਅਜਿਹਾ? ਇਹਦੇ ਦੋ ਕਾਰਨ ਨੇ। ਇੱਕ ਤੇ ਇਹ ਹੈ ਅਬਿਊਜ਼ ਦਾ ਤਰੀਕਾ, ਜਿਹਨੂੰ ਕਹਿੰਦੇ ਨੇ ਟ੍ਰਾਇੰਗੂਲੇਸ਼ਨ। ਮੀਨਸ ਤੁਹਾਨੂੰ ਜੈਲਸ ਕਰਨ ਦੇ ਵਾਸਤੇ ਕਿਸੇ ਹੋਰ ਨੂੰ ਖੜਾ ਕੀਤਾ ਜਾ ਰਿਹਾ ਹੈ ਤਾਂ ਕਿ ਤੁਹਾਡੇ ਅੰਦਰ ਸੈਲਫ ਡਾਊਟ ਸ਼ੁਰੂ ਹੋਵੇ ਕਿ ਇਹ ਬੰਦਾ ਇਹਦੇ ਬਾਰੇ ਵਿੱਚ ਕਿਉਂ ਗੱਲ ਕਰ ਰਿਹਾ, ਮੇਰੇ ਵਿੱਚ ਅਜਿਹੀ ਕੀ ਖਾਸੀਅਤ ਨਹੀਂ ਹੈਗੀ। Get it? ਆਉਂਦੀ ਹੈ ਨਾ ਫੀਲਿੰਗ ਅੰਦਰ? ਇਸੇ ਵਾਸਤੇ, ਐਸੇ ਫੀਲਿੰਗ ਨੂੰ, ਇਹਨੂੰ ਕਹਿੰਦੇ ਅਬਿਊਜ਼, ਇਹਨੂੰ ਕਹਿੰਦੇ ਮੈਨੀਪੂਲੇਸ਼ਨ। ਤੁਹਾਨੂੰ ਪਤਾ ਹੀ ਨਹੀਂ ਸੀ। ਤੇ ਦੂਜੀ ਗੱਲ ਹੈ ਕਿ ਉਹ ਜਿਹੜਾ ਬੰਦਾ ਹੈ, ਬੇਹੱਦ ਘਟੀਆ ਕਿਰਦਾਰ ਦਾ ਬੰਦਾ ਹੈ ਤੇ ਉਹ ਜਿਸ ਵੇਲੇ ਉਹ ਔਰਤ ਦੀ ਗੱਲ ਕਰ ਰਿਹਾ ਤਾਂ ਲਿਟਰਲੀ ਉਹਨੇ ਅੱਖਾਂ ਦੇ ਵਿੱਚ ਉਸ ਔਰਤ ਨੂੰ ਨੰਗੇ ਹੀ ਕੀਤਾ ਹੋਇਆ। ਕੀ ਤੁਸੀਂ ਅਜਿਹੇ ਮਰਦ ਨਾਲ ਈਵਨ ਖੜੇ ਹੋਣਾ ਵੀ ਪਸੰਦ ਕਰੋਗੇ ਜਿਹੜਾ ਅੱਖਾਂ ਦੇ ਨਾਲ ਹੋਰ ਔਰਤਾਂ ਨੂੰ ਇਉਂ ਨੰਗੇ ਕਰਦਾ? ਡਿਸਗਸਟਿੰਗ। ਸੋ ਆਪਣਾ ਪੜਿਆ ਵਿਚਾਰਨਾ ਸ਼ੁਰੂ ਕਰੋ, ਬਾਊਂਡਰੀਜ਼ ਤੇ ਕੰਮ ਕਰੋ ਤੇ ਬਾਕੀ ਜਦੋਂ ਇਹ ਬੰਦਾ ਇਉਂ ਗੱਲ ਸ਼ੁਰੂ ਕਰਦਾ, ਇਹਨੂੰ ਰਿਸਪੌਂਡ ਕਰਨਾ ਬੰਦ ਕਰੋ। Doesn't matter, just say, "Why are we even talking?" ਅਸੀਂ ਕਿਸੇ ਹੋਰ ਨੂੰ ਕਿਉਂ ਡਿਸਕਸ ਕਰ ਰਹੇ ਹਾਂ? ਸਿੰਪਲ। ਜ਼ਿੰਦਗੀ ਸਾਡੀ ਹੈ, let's talk about something ਜਿਹੜੀ ਸਾਨੂੰ ਚੀਜ਼ਾਂ ਦੀ ਜ਼ਰੂਰਤ ਹੈ ਜਾਂ ਜਿਨ੍ਹਾਂ ਚੀਜ਼ਾਂ ਤੇ ਅਸੀਂ ਫੋਕਸ ਕਰਨਾ ਹੈ ਜਾਂ whatever matters for us. ਅਸੀਂ ਕਿਸੇ ਹੋਰ ਨੂੰ ਡਿਸਕਸ ਕਿਉਂ ਕਰਨਾ ਹੈ? That's it. You don't have to say anything else and you don't have to discuss any other woman with anybody ever. Be that woman. Be the change. 'Cause ਇਹ ਤੁਹਾਡੇ ਤੋਂ ਸ਼ੁਰੂ ਹੁੰਦੀ ਹੈ ਤੇ ਤੁਸੀਂ ਕਰ ਸਕਦੇ।